ਜੀ ਹਾਂ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਤੇਰਾਂ ਤੇ ਮੈਂ ਹਰਦੀਪ ਸਿੰਘ ਭਵਾਨੀਗੜ੍ਹ ਤੋਂ। ਇਸ ਨੌਜਵਾਨ ਦੀਆਂ ਦੋਵੇਂ ਕਿਡਨੀਆਂ ਫੇਲ ਹੋ ਗਈਆਂ ਹਨ ਤੇ ਹੱਥ ਜੋੜ ਕੇ ਮਦਦ ਦੀ ਆਵਾਜ਼ ਲਗਾ ਰਿਹਾ ਹੈ। ਆਪਣੇ ਪਿਤਾ ਨੂੰ ਬਚਾਉਣ ਲਈ ਦੋ ਛੋਟੇ ਬੱਚੇ ਲਗਾ ਰਹੇ ਹਨ ਮਦਦ ਦੀ ਗੁਹਾਰ। ਤੁਹਾਨੂੰ ਜਾਣਕਾਰੀ ਇਹ ਦੇ ਦਈਏ, ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਬਾਲਦ ਕਲਾਂ ਦੀ ਹੈ ਇਹ ਦਰਦਨਾਕ ਤਸਵੀਰ। ਦਿਹਾੜੀਆਂ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਰਿਹਾ ਹੈ ਨੌਜਵਾਨ ਅਤੇ ਹੁਣ ਪਿਤਾ ਵੀ ਦਿਹਾੜੀਆਂ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ ਅਤੇ ਉਸਦੇ ਇਲਾਜ ਵਾਸਤੇ ਪੈਸੇ ਜਮ੍ਹਾਂ ਕਰ ਰਿਹਾ ਹੈ। ਕਿਡਨੀ ਦੀ ਡਾਇਲਿਸਿਸ ਕਰਵਾਉਣ ਵਿੱਚ ਪੈਸੇ ਸਾਰੇ ਖਰਚ ਹੋ ਗਏ ਹਨ। ਪਰਿਵਾਰ ਵਿੱਚ ਤੰਗੀ ਦਾ ਮਾਹੌਲ ਛਾਇਆ ਹੋਇਆ ਹੈ। ਆਓ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ।
ਨਰੇਸ਼ ਰਾਣੀ।
ਠੀਕ ਹੈ, ਕੀ ਪ੍ਰੋਬਲਮ ਆ ਗਈ ਸੀ ਬੇਟੇ ਨੂੰ?
ਬੇਟੇ ਨੂੰ ਪਹਿਲਾਂ ਬੀ ਪੀ ਵੱਧਦਾ ਸੀਗਾ, ਘਰ ਪਾ ਰਿਹਾ ਸੀ ਵਿਚਾਰਾ, ਥੋੜ੍ਹਾ ਥੋੜ੍ਹਾ ਕਰਕੇ ਕਰਜ਼ਾ ਲੈ ਲਿਆ। ਫਿਰ ਇਹ ਇਹਦੀ ਕਿਡਨੀਆਂ ਦੀ ਪ੍ਰੋਬਲਮ ਆ ਗਈ, ਉਲਟੀਆਂ ਆ ਜਾਂਦੀਆਂ ਤੇ ਰੋਟੀ ਨਹੀਂ ਖਾਈ ਜਾਂਦੀ ਸੀ। ਫਿਰ ਅਸੀਂ ਨੇ ਇਹਦਾ ਉਹ ਕਰਾਇਆ ਅਲਟਰਾਸਾਊਂਡ, ਫਿਰ ਕਿਡਨੀਆਂ ਕਹਿੰਦੇ ਦੋਏ ਖਰਾਬ ਨੇ। ਫਿਰ ਬਸ ਫਿਰ ਸਾਥੋਂ ਤਾਂ ਉੱਠੇ ਨਹੀਂ ਗਿਆ ਹੈਗਾ, ਇਹ ਤਾਂ ਹੋਏ ਗਿਆ ਸੀ ਬਿਮਾਰ।
ਕਰਜ਼ਾ ਚੜਿਆ ਹੋਇਆ ਸੀ ਸਿਰ ਤੇ?
ਕਰਜ਼ਾ ਵੀ ਚੜ੍ਹਿਆ ਹੋਇਆ ਸਿਰ 'ਤੇ, ਘਰ ਪਾਉਂਦੇ ਤੇ ਅੱਧ ਵਿਚਾਲਾ ਰਹਿ ਗਿਆ।
ਘਰ 'ਚ ਕਮਾਉਣ ਵਾਲਾ ਇਕੱਲਾ ਹੀ ਬੇਟਾ ਸੀ?
ਇਕੱਲਾ ਹੀ ਬੇਟਾ ਸੀ ਘਰ 'ਚ ਕਮਾਉਣ ਵਾਲਾ। ਦੋ ਬੱਚਿਆਂ ਨੂੰ ਸਾਂਭਦਾ ਸੀ, ਸਾਨੂੰ ਸਾਂਭਦਾ ਸੀ, ਨਾਲੇ ਮੈਨੂੰ ਵੀ ਸਾਂਭਦਾ ਰਹਿੰਦਾ ਸਾਹ ਹੈ ਮੈਨੂੰ।
ਡਾਕਟਰੀ ਇਲਾਜ ਲਈ ਕਿੰਨਾ ਖਰਚਾ ਹੋਊ?
ਹੁਣ ਦਸ ਪੰਦਰਾਂ ਲੱਖ ਰੁਪਈਆ ਕਹਿੰਦੇ ਨੇ, ਬਾਕੀ ਵੱਧ ਦਾ ਹੋ ਜੇ ਕੀ ਕਹਿ ਸਕਦੇ ਹਾਂ।
ਪਰ ਹੁਣ ਪਰਿਵਾਰ ਦੀ ਸਮਰੱਥਾ ਨਹੀਂ ਹੈਗੀ।
ਪੰਦਰਾਂ ਇੰਨੀ ਤਾਕਤ ਨਹੀਂ ਹੈਗੀ ਕਿਸੇ 'ਚ, ਨਾ ਕਿਸੇ ਤੋਂ ਮੰਗ ਸਕੀਏ, ਸਭ ਤੋਂ ਲੈ ਲੈ ਕੇ ਇਹ 'ਤੇ ਲਾ ਰੱਖੇ ਨੇ ਪੈਸੇ।
ਠੀਕ। ਅਹ ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸੁੰਦਰ ਕੁਮਾਰ ਆ ਜੀ।
ਅਹ ਮ- ਤੁਹਾਡੇ ਬੇਟੇ ਨੂੰ ਕੀ ਪ੍ਰੋਬਲਮ ਕੀ ਆ ਗਈ ਸੀ?
ਇਹ ਕਿਡਨੀਆਂ ਦੀ ਪ੍ਰੋਬਲਮ ਜੀ ਇਹ।
ਅੱਛਾ ਜੀ।
ਹੁਣ ਤਾਂ ਪਤਾ ਨਹੀਂ ਲੱਗਿਆ ਜੀ।
ਹੂੰ।
ਵਧੀਆ ਆਪਣੇ ਕਾਰੋਬਾਰ ਤੇ ਜਾਂਦਾ ਸੀ, ਫੈਕਟਰੀ ਲੱਗਿਆ ਹੋਇਆ ਸੀ।
ਹੂੰ।
ਫਿਰ ਟਾਈਮ ਦੀ ਟਾਈਮ ਬਸ ਬਹਿ ਗਿਆ ਮੰਜੇ ਤੇ ਵਿਚਾਰਾ।
ਅੱਛਾ।
ਇੰਨਾ ਪੈਸਾ ਲੱਗ ਗਿਆ, ਕੋਈ ਕਾਰੋਬਾਰ ਨਹੀਂ ਹੈ ਹੁਣ।
ਹੂੰ।
ਮੈਂ ਦਿਹਾੜੀ ਦਿਹੂੜੀ ਕਰਦਾ ਬਸ, ਚਾਰ ਰੁਪਏ ਕਮਾ ਕੇ ਨਾ ਬੱਚਿਆਂ ਦਾ ਪੇਟ ਭਰ ਸਕਦਾ।
ਠੀਕ ਹੈ। ਠੀਕ ਹੈ। ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਹੈ।
ਕਰਜ਼ਾ ਸਿਰ ਤੇ ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਕਰਜ਼ਾ ਬਹੁਤ ਚੜ੍ਹਿਆ ਜੀ। ਆਹ ਮਕਾਨ ਪਾਉਂਦੇ ਪਾਉਂਦੇ ਆਹ ਸਾਰਾ ਕੰਮ ਖਰਾਬ ਹੋ ਗਿਆ। ਹੋਰ ਕੋਈ ਇਹੀ ਕਮਾਉਂਦਾ ਤੇ ਇਹੀ ਸਭ ਸਾਰਾ ਕਾਰੋਬਾਰ ਕਰਦਾ।
ਏਜੰਸੀ ਨੂੰ ਪੁੱਛੀ।
ਅੱਛਾ।
ਮੇਰੇ ਤਾਂ ਕੰਮ ਹੁੰਦੇ ਨਹੀਂ ਹੈਗਾ।
ਹੂੰ ਹੂੰ।
ਹੁਣ ਆਹ ਦੁਬਾਰੇ ਹੁਣ ਫੇਰ ਮੈਂ ਦਿਹਾੜੀ ਤੇ ਕਰਨ ਲੱਗਿਆ।
ਠੀਕ ਹੈ। ਸੋ ਪਤਾ ਕਿਵੇਂ ਲੱਗਿਆ ਵੀ ਕਿਡਨੀ ਫੇਲ ਹੋ ਗਈ?
ਸਾਰਾ ਕੰਮ ਛੱਡਿਆ ਹੋਇਆ ਜੀ ਮੇਰੇ ਬਾਈ। ਬਸ ਇਹ ਤਾਂ ਆਏਂ ਬਹਿ ਗਿਆ, ਕਿਡਨੀਆਂ ਦਾ ਪਤਾ ਲੱਗਿਆ, ਡਾਕਟਰ ਨੂੰ ਦਿਖਾਇਆ, ਪਰ ਵਾਧਾ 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 ਬਸ ਉਹ ਚੈੱਕ ਕਰਾਇਆ,
ਠੀਕ ਹੈ। ਹੁਣ ਤੁਸੀਂ ਤੁਸੀਂ ਦਿਹਾੜੀ ਦਿਹਾੜੀਆਂ ਹੁਣ ਤੁਸੀਂ ਕਰ ਰਹੇ ਹੋ?
ਗੈਲੋਂ ਪਤਾ ਲੱਗਿਆ ਵੀ ਪਰ ਦਿਹਾੜੀਆਂ ਲੋਕਾਂ 'ਚ ਜਾਈ ਜਾਂਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ। ਉਹ ਵੀ ਟਾਈਮ ਤੇ ਪੈਸੇ ਨਹੀਂ ਮਿਲਦੇ ਬਸ।
ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ ਇਲਾਜ ਲਈ?
ਨਾ ਬਈ,
ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ?
ਇਹਨੂੰ ਇੰਨਾ ਪਤਾ ਨਹੀਂ।
ਠੀਕ।
ਖਰਚਾ ਦਸ ਪੰਦਰਾਂ ਲੱਖ ਤੋਂ ਘੱਟ ਨਹੀਂ ਹੁੰਦਾ।
ਠੀਕ ਹੈ। ਸੋ ਮਦਦ ਦੀ ਗੁਹਾਰ ਲਗਾ ਰਹੇ ਹੋ ਤੁਸੀਂ?
ਵੱਧ ਤੋਂ ਵੱਧ ਹਾਂਜੀ, ਆਹ ਮਾਰ ਕਰਦੇ ਹਾਂ, ਮਾਲਕ ਕਰੇ ਸਾਡੀ ਮਦਦ ਕਰੀ ਜਾਵੇ।